ਇਸ ਪਰਿਵਾਰ ਨੂੰ ਰੇਹੜੀ ਦਾਨ ਕਰਕੇ ਇੱਕ ਵੱਡਾ ਪੁੰਨ ਦਾ ਕੰਮ ਕੀਤਾ ਗਿਆ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ ਅਤੇ ਕੀ ਕਹਿਣਾ ਹੈ ਕਲੱਬ ਦੇ ਮੈਂਬਰਾਂ ਦਾ।
ਸੁਖਦੇਵ ਸਿੰਘ ਅਰੋੜਾ।
ਹਾਂਜੀ, ਹਾਂਜੀ, ਤੇ ਹਾਂਜੀ, ਅੱਜ ਕਿਸ ਸੰਬੰਧ ਵਿੱਚ ਇੱਥੇ ਇਕੱਠੇ ਹੋਏ ਜੀ?
ਯੂਥ ਫ੍ਰੈਂਡ ਕਲੱਬ। ਇਹ ਆਪਣਾ ਦੇਸ ਕੁਮਾਰ ਆ, ਇਹਦੀ ਨਾ ਪਰਸੋਂ ਰੇਹੜੀ ਚੋਰੀ ਹੋ ਗਈ ਸੀ। ਉਹ ਲੈ ਗਿਆ, ਪਤਾ ਨਹੀਂ ਕਿੱਥੇ ਚਲ ਗਿਆ, ਉਹ ਤੋਂ ਬਾਅਦ ਨਹੀਂ ਲੱਭੀ। ਬੜੀ ਕੋਸ਼ਿਸ਼ ਕੀਤੀ। ਹੁਣ ਇਹਨੂੰ ਨਾ ਕਲੱਬ ਵੱਲੋਂ ਅਸੀਂ ਰੇਹੜੀ ਲੈ ਕੇ ਦੇ ਰਹੇ ਹਾਂ।
ਅੱਛਾ, ਆਪਣੇ ਕਲੱਬ ਵੱਲੋਂ ਰੇਹੜੀ ਲੈ ਕੇ ਦੇ ਰਹੇ ਜੀ?
ਹਾਂਜੀ, ਕਲੱਬ ਵੱਲੋਂ, ਯੂਥ ਫਰੈਂਡ ਕਲੱਬ, ਜੋ ਕਿ ਪਿਛਲੇ 25 ਸਾਲ ਤੋਂ ਚੱਲ ਰਹੀ ਆ। ਹਾਂਜੀ, ਤੇ ਕੰਮ ਹੀ ਇਸ ਕਲੱਬ ਦਾ ਇਹ ਆ, ਗਰੀਬਾਂ ਦੀ ਮਦਦ ਕਰਨਾ।
ਹਾਂਜੀ, ਅੱਜ ਜਿਹੜੀ ਤੁਹਾਨੂੰ ਕਲੱਬ ਵੱਲੋਂ ਇੱਥੇ ਇੱਕ ਰੇਹੜੀ ਲੈ ਕੇ ਦੇ ਰਹੇ ਆ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਇਹ ਤੇ ਸਮਾਨ ਵੇਚਾਂਗੇ, ਆਪਣਾ ਰੋਟੀ ਰੋਜੀ ਪੂਰਾ ਕਰੂੰਗਾ।
ਠੀਕ। ਤੇ ਤੁਹਾਡੀ ਜਿਹੜੀ ਪਹਿਲੀ ਰੇਹੜੀ ਚੋਰੀ ਹੋਈ, ਉਹਦੇ ਬਾਰੇ ਪਤਾ ਨਹੀਂ ਲੱਗਾ ਕੋਈ ਵੀ?
ਨਹੀਂ, ਕੋਈ ਪਤਾ ਨਹੀਂ ਲੱਗਾ।
ਅੱਛਾ।
ਇਹ 5:55 ਤੇ ਮੇਰੀ ਰੇਹੜੀ 26 ਤਰੀਕ ਨੂੰ ਚੋਰੀ ਹੋ ਜਾਂਦੀ ਆ।
ਜਿੱਦਾਂ ਕਿ ਅੱਜ ਤੁਹਾਨੂੰ ਇੱਥੋਂ ਕਲੱਬ ਵੱਲੋਂ ਜਿਹੜੀ ਕਿ ਇੱਕ ਰੇਹੜੀ ਦਿੱਤੀ ਜਾ ਰਹੀ, ਦਾਨ ਕੀਤੀ ਜਾ ਰਹੀ ਹੈ, ਕਿੱਦਾਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ?
ਬਹੁਤ ਵਧੀਆ, ਮੇਰੀ ਮਦਦ ਕੀਤੀ ਗਈ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹਨਾਂ ਮੇਰੀ ਇੰਨੀ ਮਦਦ ਕੀਤੀ ਆ।
ਕੀ ਨਾਮ ਆਪਣਾ?
ਮੈਂ ਨਰਿੰਦਰਪਾਲ ਸਿੰਘ।
ਇਹ ਅੱਜ ਜਿਹੜੀ ਕਲੱਬ ਵੱਲੋਂ ਇੱਥੇ ਇੱਕ ਰੇਹੜੀ ਦਿੱਤੀ ਜਾ ਰਹੀ ਹੈ, ਦਾਨ ਕੀਤੀ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਜੀ, ਇਸ ਸੰਬੰਧ ਵਿੱਚ ਮੈਂ ਇਹੋ ਕਹਿਣਾ ਚਾਹੁੰਦਾ ਵੀ ਇੱਕ ਗਰੀਬ ਵਿਚਾਰਾ ਦੇਸਰਾਜ ਜੀ ਜੋ ਆਪਣੀ ਰੇਹੜੀ ਦੇ ਉੱਪਰ ਆਪਣਾ ਸਬਜ਼ੀ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀ ਘਰ ਦਾ, ਠੀਕ ਹੈ ਜੀ, ਉਹ ਵੀ 26 ਜਨਵਰੀ ਦੇ ਦਿਨ ਕਿਸੇ ਅਮਲੀ ਇਹਨਾਂ ਨੇ ਰੇਹੜੀ ਵਿਚਾਰੇ ਨਾਲ ਹੀ ਸਬਜ਼ੀ ਨਾਲ ਹੀ ਰੇਹੜੀ ਚੁੱਕ ਕੇ ਲੈ ਗਏ। ਦੋ ਤਿੰਨ ਦਿਨ ਅਸੀਂ ਲੱਭਣ ਪਿੱਛੋਂ ਸਾਨੂੰ ਲੱਗਾ ਵੀ ਪਤਾ ਵੀ ਇਹ ਰੇਹੜੀ ਨਹੀਂ ਲੱਭਣੀ ਜਾਪਦੀ। ਇਸ ਤਰ੍ਹਾਂ ਫਿਰ ਅਸੀਂ ਯੂਥ ਫਰੈਂਡਸ ਕਲੱਬ ਵੱਲੋਂ ਸਾਰੇ ਮੈਂਬਰ ਅੱਜ ਇੱਥੇ ਹਾਜ਼ਰ ਹਾਂ ਤੇ ਅਸੀਂ ਯੂਥ ਫਰੈਂਡਸ ਕਲੱਬ ਵੱਲੋਂ ਇੱਕ ਰੇਹੜੀ ਜਿਹੜੀ ਇਹਨਾਂ ਨੂੰ ਲੈ ਕੇ ਦੇ ਰਹੇ ਹਾਂ, ਕਿਉਂਕਿ ਯੂਥ ਫਰੈਂਡਸ ਕਲੱਬ ਪਿਛਲੇ ਆਪਣੇ ਇਸ ਇਲਾਕੇ ਵਿੱਚ 25-26 ਸਾਲਾਂ ਤੋਂ ਜਿਹੜੀ ਲੋਕਾਂ ਦੀ ਸੇਵਾ ਕਰਦਾ ਆ ਰਿਹਾ ਹੈ, ਗਰੀਬਾਂ ਦੀ ਮਦਦ ਕਰਦਾ ਆ ਰਿਹਾ ਹੈ। ਕਿਉਂਕਿ ਇਹ ਵੀ ਬਹੁਤ ਜ਼ਿਆਦਾ ਕਿਸੇ ਜੈਨੂਅਨ ਸੀ ਕਿ ਇਹ ਬੰਦੇ ਕੋਲ ਇਹੋ ਹੀ ਇੱਕ ਜਰੀਆ ਸੀ ਰੋਟੀ ਰੋਜੀ ਦਾ, ਜੋ ਕਿ ਅੱਜ ਰੇਹੜੀ ਨੂੰ ਲੈ ਕੇ ਅਸੀਂ ਦੇ ਰਹੇ ਹਾਂ।